Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੇ ਪਿੰਡ ਨੰਗਲ ਬ੍ਰਾਹਮਣਾਂ ਦਾ ਨੌਜਵਾਨ ਕੇਸ਼ਵ ਸ਼ਰਮਾ, ਜੋ ਕਿ ਚਾਰ ਮਹੀਨੇ ਪਹਿਲੇ ਹੀ ਇੰਗਲੈਂਡ ਦੇ ਵਿੱਚ ਗਿਆ ਸੀ ਅਤੇ ਇੱਕ ਸੜਕ ਹਾਦਸੇ ਦੇ ਦੌਰਾਨ ਕਾਰਾਂ ਦੀ ਹੋਈ ਆਪਸੀ ਟੱਕਰ ਦੇ ਵਿੱਚ ਇਸ ਨੌਜਵਾਨ ਦੀ ਦਰਦਨਾਕ ਮੌਤ ਦੀ ਖਬਰ ਸਾਹਮਣੇ ਆਈ ਹੈ। ਕੇਸ਼ਵ ਦੋ ਭੈਣਾਂ ਦਾ ਇਕਲੌਤਾ ਭਰਾ ਸੀ ਅਤੇ ਚਾਰ ਮਹੀਨੇ ਪਹਿਲੇ ਹੀ ਇੰਗਲੈਂਡ ਗਿਆ ਸੀ। ਕੇਸ਼ਵ ਸ਼ਰਮਾ ਦੀ ਦਰਦਨਾਕ ਮੌਤ ਤੋਂ ਬਾਅਦ ਪਿੰਡ ਦੇ ਵਿੱਚ ਮਾਤਮ ਛਾਇਆ ਹੋਇਆ ਹੈ। ਹਰ ਕਿਸੇ ਦੀਆਂ ਅੱਖਾਂ ਨਮ ਹਨ। ਪਰਿਵਾਰ ਮੈਂਬਰਾਂ ਨੇ ਦੱਸਿਆ ਕਿ ਕੇਸ਼ਵ ਤਿੰਨ ਸਾਲ ਦੇ ਸਟੱਡੀ ਵੀਜ਼ਾ ਤੇ ਚਾਰ ਮਹੀਨੇ ਪਹਿਲਾਂ ਹੀ ਇੰਗਲੈਂਡ ਗਿਆ ਸੀ। ਉਸਨੇ ਆਪਣੀ ਭੈਣ ਦੀ ਅੰਗੇਜਮੈਂਟ ਤੇ ਇੰਡੀਆ ਵਾਪਸ ਆਣਾ ਸੀ ਅਤੇ ਇਸ ਤੋਂ ਪਹਿਲੇ ਹੀ ਇਹ ਦਰਦਨਾਕ ਦੁਰਘਟਨਾ ਵਾਪਰ ਗਈ। ਕੇਸ਼ਵ ਆਪਣੇ ਚਾਚੇ ਤਾਏ ਦੇ ਤਿੰਨ ਪਰਿਵਾਰਾਂ ਦੇ ਵਿੱਚੋਂ ਵੀ ਇਕਲੌਤਾ ਪੁੱਤਰ ਸੀ ਅਤੇ ਉਸ ਦੀਆਂ ਦੋ ਸਗੀਆਂ ਭੈਣਾਂ ਵੀ ਹਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਪਰਿਵਾਰ ਹੈ ਆਪਣਾ,
ਹੂੰ।
ਕੋਈ ਦੂਸਰਾ ਪਰਿਵਾਰ ਨਹੀਂ ਗਾ। ਪਰ ਮੈਂ ਕੀ ਕੀ ਦੱਸ ਸਕਦਾ ਇਹ ਪਰਿਵਾਰ ਬਾਰੇ, ਘਰ ਦਾ ਕੰਮ ਹੀ ਖਤਮ ਹੋ ਗਿਆ। ਉਹ ਇੱਕੋ ਬੱਚਾ ਨਾ ਦੋਹਾਂ ਭਰਾਵਾਂ, ਤੇ ਰੱਬ ਨੇ ਉਹ ਵੀ ਖੋਹ ਲਿਆ। ਫਿਰ ਤੰਗੀ ਪਤਾ ਨਹੀਂ ਕਿੰਨੀ ਕੁ ਵੀ ਕੀ ਅਸੀਂ ਉਹਦਾ ਦਰਸ਼ਨ ਵੀ ਨਹੀਂ ਕਰ ਸਕਦੇ। ਤੇ ਕੋਈ ਗੱਲ ਕਰਨ ਵਾਲੀ ਨਹੀਂ ਜੀ, ਮੈਂ ਕੀ ਕਹਿ ਸਕਦਾ, ਮੈਂ ਬਿਆਨ ਹੀ ਨਹੀਂ ਕੋਈ ਉਹਨਾਂ ਬਾਰੇ ਕਰ ਸਕਦਾ ਵੀ ਇਹੋ ਜਿਹਾ ਨੇਕ ਪਰਿਵਾਰ ਸੀ, ਅੱਜ ਤੱਕ ਮੈਂ ਕੁੱਤੇ ਨੂੰ ਡੰਡਾ ਨਹੀਂ ਮਾਰਿਆ।
ਪ੍ਰਵੀਨ ਕੁਮਾਰ ਆ। ਮੈਂ ਕੇਸ਼ਵ ਦਾ ਚਾਚਾ ਹਾਂ। ਮੈਂ ਕੇਸ਼ਵ ਦਾ ਚਾਚਾ ਹਾਂ। ਮੈਂ ਸਰਕਾਰ, ਪੰਜਾਬ ਸਰਕਾਰ ਕੋਲ ਵੀ ਇਹੋ ਮੰਗ ਕਰਨਾ, ਸੈਂਟਰ ਗੌਰਮੈਂਟ ਕੋਲ ਵੀ ਇਹੋ ਮੰਗ ਮੰਗ ਕਰਨਾ, ਮੇਰਾ ਪੁੱਤ ਘਰ ਆ ਜੇ। ਮੇਰਾ ਪੁੱਤ ਦਾ ਐਕਸੀਡੈਂਟ ਹੋ ਗਿਆ, ਡੈਥ ਹੋ ਗਈ ਮੇਰੇ ਪੁੱਤ ਦੀ। ਮੇਰਾ ਪੁੱਤ ਘਰ ਉੱਪਰ ਜਾਵੇ। ਅਸੀਂ ਤਾਂ ਇਹੋ ਹੀ ਹੱਥ ਜੋੜਨੇ ਆ ਪਰਮਾਤਮਾ। ਇੰਗਲੈਂਡ 'ਚ ਮੇਰਾ ਪੁੱਤ ਪੜ੍ਹਨ ਵਾਸਤੇ ਗਿਆ ਦਾ, ਤਿੰਨ ਸਾਲ ਦੀ ਸਟੱਡੀ ਸੀ। ਅਜੇ ਚਾਰ ਮਹੀਨੇ ਨਹੀਂ ਹੋਏ ਮੇਰੇ ਪੁੱਤ ਨੂੰ ਗਏ, ਤਿੰਨ ਮਹੀਨੇ ਦੇ ਚੌਥਾ ਮਹੀਨਾ ਲੱਗਾ ਮੇਰੇ ਪੁੱਤ ਨੂੰ। ਮੇਰਾ ਪੁੱਤ ਘਰੋਂ ਬੜਾ ਖੁਸ਼ ਗਿਆ। ਮੇਰਾ ਪੁੱਤ ਗੱਡੀ 'ਚ ਬਹਿ ਕੇ ਜਾਣ ਡਿਆ ਸੀ, ਕਿਤੇ ਐਕਸੀਡੈਂਟ ਹੋ ਗਿਆ। ਪਤਾ ਨਹੀਂ। ਮੇਰਾ ਹੋਰ ਕੇਸ਼ਵ ਦੀ ਮੰਮੀ ਆ ਇੱਕ, ਡੈਡੀ ਉਹਦਾ ਤਾਂ ਦੋ ਹਜ਼ਾਰ ਅੱਠ 'ਚ ਪੂਰਾ ਹੋ ਗਿਆ ਤੇ ਦੋ ਬੇਟੀਆਂ ਉਹਦੀਆਂ, ਦੋ ਭੈਣਾਂ ਨੇ ਬਸ, ਉਹਨਾਂ ਨੂੰ ਵਿਆਹ ਨੇ, ਵੱਡੀਆਂ ਹੋਈ ਦੀਆਂ ਵਿਆਹ ਨੇ।
ਪਰਿਵਾਰ 'ਚ ਹੋਰ ਕੌਣ ਕੌਣ ਕੇਸ਼ਵ ਦੇ?
ਮੈਂ ਉਹਨੂੰ ਕਿਹਾ ਸੀ, ਸਾਬਿਆ ਮੈਂ ਕੁੜੀ ਨੂੰ ਮੰਗ ਲੈਂਦੇ ਆ। ਕਹਿੰਦਾ ਮੰਗ ਚਾਚਾ, ਮੈਂ ਛੁੱਟੀ ਲੈ ਕੇ ਆ ਜਾਵਾਂਗਾ, ਤੁਸੀਂ ਇੱਕ ਸਾਲ ਨਾ ਪਾ ਲਿਓ ਤੇ ਮੈਂ ਛੁੱਟੀ ਲੈ ਕੇ ਆ ਜਾਵਾਂਗਾ। ਇਹਨਾਂ ਦੀ ਗਾੜੀ ਪੰਜਾਬ ਸਰਕਾਰ ਗਾੜੀ, ਸੈਂਟਰ ਗੌਰਮੈਂਟ ਗਾੜੀ ਇਹੋ ਅਰਦਾਸ ਕਰਾਂਗੇ ਵੀ ਸਾਡਾ ਪੁੱਤ ਘਰ ਪਹੁੰਚਾ ਦਿਓ। ਅਸੀਂ ਤੇ ਬੜੇ ਅਸੀਂ ਅਸੀਂ ਕਾਹੇ ਜੋਗੇ ਨਹੀਂ।
ਵਰਿੰਦਰ ਕੁਮਾਰ ਆ, ਮੈਂ ਉਹਦਾ ਬ੍ਰਦਰ ਆ ਵੱਡਾ ਜੀ।
ਹੂੰ।
ਬਹੁਤ ਪਿਆਰ ਸੀ ਜੀ ਉਹਦੇ ਨਾਲ ਸਾਡਾ, ਤੇ ਉਹ ਇੰਗਲੈਂਡ ਦੇ ਵਿੱਚ ਐਕਸੀਡੈਂਟ ਦੇ ਨਾਲ ਉਹਦੀ ਡੈਥ ਹੋ ਗਈ ਆ।
ਹੂੰ। ਹੂੰ।
ਹੁਣ ਸਰਕਾਰ ਕਰੀ ਹੱਥ ਜੋੜ ਕੇ ਇਹੀ ਬੇਨਤੀ ਹੈ ਜੀ, ਸਾਡੇ ਬੇਟੇ ਦੀ ਡੈੱਡ ਬੋਡੀ ਨੂੰ ਪਿੰਡ ਪਹੁੰਚਾਇਆ ਜਾਵੇ। ਜਾਂਦੀ ਵਾਰੀ ਦਾ ਤਾਂ ਅਸੀਂ ਫੇਸ ਦੇਖ ਲਈਏ ਵਿਚਾਰੇ ਦਾ, ਕਿਉਂਕਿ ਇੱਦਾਂ ਦੇ ਪਰਿਵਾਰ ਦਾ ਬਹੁਤ ਮਾੜਾ ਹਾਲ ਆ ਜੀ ਇੱਦਾਂ ਜੇ। ਤੇ ਸਰਕਾਰ ਗਾੜੀ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਕਿਸੇ ਤਰ੍ਹਾਂ ਵੀ ਕਰਕੇ ਸਾਡੇ ਬ੍ਰਦਰ ਦੀ ਡੈੱਡ ਬੋਡੀ ਨੂੰ ਪਿੰਡ ਭੇਜਿਆ ਜਾਵੇ।